ਤੇ ਆਹ ਸਭ ਤਾਂ ਨਾਰਮਲ ਜੀ ਰੋਡਸ ਹੀ ਆ, ਜਿਹੜੀਆਂ ਰਸਤਾ ਹੈ ਜਿਹੜਾ ਉੱਧਰ ਨੂੰ ਜਾਂਦਾ ਵਾ ਅਲਾਸਕਾ ਵਾਲੇ ਪਾਸੇ। ਇੱਥੇ ਘੱਟੋ ਘੱਟ ਪੰਦਰਾਂ ਤੋਂ ਵੀਹ ਫੁੱਟ ਤੱਕ ਸਨੋ ਕਈ ਵਾਰੀ ਪੈ ਜਾਂਦੀ, ਜਦੋਂ ਪੂਰੀਆਂ ਐਨ ਮੈਕਸ ਪੂਰੀ ਆਪਣੀ ਹਾਈਪ 'ਤੇ ਹੁੰਦੀਆਂ, ਠੰਡ ਜਦੋਂ ਹਾਈਪ 'ਤੇ ਹੁੰਦੀ ਆ। ਇੱਥੇ ਉਹ ਚੀਜ਼ ਆ, ਬਸ ਉਹੀ ਹੈ ਕਿ ਬਾਕੀ ਸਾਰੇ ਜਗ੍ਹਾ ਸਾਫ਼ ਸੀਗਾ, ਇੱਕ ਆਹ ਏਰੀਆ ਜਿਹੜਾ ਹਜੇ ਤੱਕ ਸਾਫ਼ ਨਹੀਂ ਹੋਇਆ ਹਾਈਵੇ ਦਾ। ਇੱਥੇ ਲੋਕੀ ਖੜ੍ਹ ਖੜ੍ਹ ਕੇ ਫੋਟੋਆਂ ਖਿਚਾਉਂਦੇ, ਕਿਉਂਕਿ ਆ ਪਹਾੜ ਜਮਾਂ ਅਲੱਗ ਲੱਗਦੇ ਦੁਨੀਆ ਤੋਂ, ਬਹੁਤ ਸੋਹਣੇ ਲੱਗਦੇ ਇਹਦੇ ਨਾਲ, ਬਰਫ਼ ਦੇ ਨਾਲ।
ਵਾਕਈ ਯਾਰ, ਉਹ ਨਾ ਉਹ ਕਿੰਨੀ ਆ ਦੂਜੀ ਬਰਫ਼, ਬਹੁਤ ਜ਼ਿਆਦਾ ਬਰਫ਼ ਆ।
ਉਹ ਟ੍ਰੇਨ
ਕਿੱਡੀ ਕਿੱਡੀ, ਮਤਲਬ ਇਹ ਕਦੇ ਕਹਿੰਦੇ ਫੁੱਕਦੀ ਨਹੀਂ ਯਾਰ। ਕਹਿੰਦੇ ਜਦੋਂ ਸਿਆਲ ਹੁੰਦਾ ਉਦੋਂ ਤਾਂ ਵੀਹ ਵੀਹ ਫੁੱਟ ਚੜ੍ਹ ਜਾਂਦੀ ਹੈ, ਅਤੇ ਉੱਦਾਂ ਦੇਖ ਲਓ ਤੁਸੀਂ ਹੁਣ ਵੀ ਬਰਫ਼ ਹੀ ਬਰਫ਼ ਦਿਸੀ ਜਾਂਦੀ ਹੈ ਚਾਰੋਂ ਪਾਸੇ। ਮਤਲਬ ਗਰਮੀਆਂ ਦੇ ਵਿੱਚ ਵੀ, ਮਤਲਬ ਕਹਿਣ ਦਾ ਭਾਵ ਆ ਵੀ ਗਰਮੀਆਂ ਦੇ ਅੰਦਰ ਵੀ ਇਹ ਬਰਫ਼ ਜਿਹੜੀ ਉਹ ਇੱਦਾਂ ਹੀ ਉਹ ਰਹਿੰਦੀ ਹੈ। ਅਤੇ ਕਹਿੰਦੇ ਸਾਰਾ ਸਾਲ ਭਰ ਤੁਹਾਨੂੰ ਜੇ ਬਰਫ਼ ਦੇਖਣੀ ਹੋਵੇ ਤਾਂ ਉਹ ਇਸ ਜਗ੍ਹਾ 'ਤੇ ਹੈਗੀ ਹੈ। ਅੱਗੇ ਨਾ ਤੁਹਾਨੂੰ ਟ੍ਰੇਨ ਦਿਖਾਉਂਦੇ ਆ ਇੱਕ ਜਿਹੜੀ ਲੱਕੜ ਦੀ ਬਣੀ ਹੋਈ ਹੈ। ਇੰਜਣ ਜਿਹੜਾ ਆ ਉਹ ਵੀ ਕਹਿੰਦੇ ਪੁਰਾਣੇ ਟਾਈਮ ਦਾ ਜਿਹੜਾ ਉਹ ਜਿਹੜਾ ਡੀਜ਼ਲ ਵਾਲਾ ਇੰਜਣ ਹੈ। ਅਤੇ ਟੋਟਲ ਜਿਹੜੀ ਆ ਉਹ ਟੂਰਿਸਟ ਕਹਿੰਦੇ ਵੀ ਜਿੰਨੀਆਂ ਲੇਕ ਆਉਂਦੀਆਂ ਨੇ ਉਹ ਸਾਰੀਆਂ ਲੇਕ ਜਿਹੜੇ ਪੁਆਇੰਟ ਘੁਮਾਉਂਦੀ ਆ, ਅਤੇ ਨਾਲੇ ਹਰ ਡੱਬੇ ਦੇ ਉੱਪਰ ਉਹਦੇ ਨਾਮ ਲਿਖਿਆ ਹੋਇਆ। ਅਤੇ ਇੱਕ ਤੁਹਾਨੂੰ ਅਲਾਸਕਾ ਦਾ ਬੋਰਡ ਦਿਖਾਵਾਂਗੇ, ਅਤੇ ਨਾਲੇ ਇੱਕ ਅਠਾਰਾਂ ਸੌ ਨੜਿਨਵੇਂ ਦੀ ਬਹੁਤ ਸੋਹਣੀ ਯੂਨੀਕ ਬਿਲਡਿੰਗ ਜਿਹੜੀ ਹੈ ਇੱਕ ਇੱਥੇ ਜਿਹੜੀ ਆ ਉਹ ਹਿਸਟੋਰੀਕਲ ਜਿਹੜੀ ਆ ਸਾਂਭੀ ਹੋਈ ਹੈ, ਅਤੇ ਕਹਿੰਦੇ ਬੜੀ ਸੋਹਣੀ ਹੈ ਅਤੇ ਅੰਦਰੋਂ ਵੀ ਬੜੀ ਖੂਬਸੂਰਤ ਹੈ। ਅਤੇ ਉਹ ਅੱਗੇ ਤੁਹਾਨੂੰ ਦਿਖਾਉਂਦੇ ਹਾਂ, ਅਤੇ ਤੁਹਾਨੂੰ ਪਤਾ ਜੇ ਕੋਈ ਜਿਹੜੇ ਉੱਥੇ ਵੀਰ ਕੈਨੇਡਾ 'ਚ ਜਾਂ ਹੋਰ ਰਹਿੰਦੇ ਆ ਉਹ ਇੱਥੇ ਜ਼ਰੂਰ ਘੁੰਮਣ, ਤਾਂ ਉਹਨਾਂ ਵਾਸਤੇ ਬਹੁਤ ਵਧੀਆ ਜਗ੍ਹਾ ਇਹ ਘੁੰਮਣ ਵਾਸਤੇ। ਹਾਂ, ਮੈਂ ਤੁਹਾਨੂੰ ਦਿਖਾਉਂਦਾ ਜੀ ਅੱਗੇ।
ਟ੍ਰੇਨ ਦਾ ਆਹ ਹਿਸਾਬ ਆ ਕਿ ਆਹ ਸਿਰਫ ਗਰਮੀਆਂ 'ਚ ਚੱਲਦੀ ਆ, ਸਪਰਿੰਗ ਦੇ ਵਿੱਚ ਸ਼ੁਰੂ ਹੋ ਜਾਂਦੀ। ਸੀਨਿਕ ਟ੍ਰੇਨ ਆ, ਲੱਕੜ ਦੀ ਬਣੀ ਹੋਈ ਆ ਪੁਰਾਣੀ ਤੇ ਡੀਜ਼ਲ ਇੰਜਣ ਇਹਦੇ, ਮਤਲਬ ਉਹੀ ਪੁਰਾਣੀ ਪ੍ਰੀਜ਼ਰਵ ਕਰਕੇ ਰੱਖੀ ਹੋਈ ਆ। ਹਰ ਸਾਲ ਚੱਲਦੀ tourist train ਆ, ਸਾਰੀ ਸੀਨਰੀਆਂ ਵਗੈਰਾ ਵਿਖਾਉਂਦੀ ਆ। ਇੱਧਰੋਂ ਚੱਲਦੀ ਆ ਕਾਰ ਕ੍ਰੋਸ ਯੂਕੋਨ ਟੈਰੀਟਰੀ ਤੋਂ ਤੇ ਐਂਡਲਾ ਸਟਾਪ ਇਹਦਾ ਹੈਗਾ ਵਾ ਅਲਾਸਕਾ ਸਕੈਗਵੇ ਆ।
ਜਿਹੜੀ ਆ ਟ੍ਰੇਨ ਜਿਹੜੀ ਆ ਟ੍ਰੇਨ ਆ, ਤੁਸੀਂ ਹਰੇਕ ਡੱਬੇ ਤੇ ਨੋਟਿਸ ਕਰੋਗੇ ਕਿ ਵੱਖਰੇ ਵੱਖਰੇ ਲੇਕ ਦਾ ਜਾਂ ਫਿਰ ਜਗ੍ਹਾ ਦਾ ਨਾਮ ਲਿਖਿਆ ਵਾ। ਇਹ ਉਹ ਸਾਰੀਆਂ ਲੇਕਾਂ ਜਿਹੜੀਆਂ ਕੱਢ ਕੇ ਆਉਂਦੀ ਹੈ, ਜਿਹੜੀਆਂ ਦਿਖਾ ਕੇ ਆਉਂਦੀ ਹੈ, ਤੇ ਜਾਂ ਫਿਰ ਮਤਲਬ ਜਿਹੜੀਆਂ ਲੇਕਾਂ ਯੂਕੋਨ ਤੋਂ ਲੈ ਕੇ ਅਲਾਸਕਾ ਸਕੈਕਵੇ ਤੱਕ ਜਿਹੜੀਆਂ ਪੈਂਦੀਆਂ ਨੇ, ਦੇਖਣ ਵਾਲੀਆਂ ਲੇਕਾਂ ਨੇ, ਬਹੁਤ ਸੋਹਣੀਆਂ, ਉਹ ਸਾਰਿਆਂ ਦਾ ਨਾਮ ਲਿਖਿਆ ਹੋਇਆ ਵਾ ਟ੍ਰੇਨ ਦੀ ਸਾਈਡ ਤੇ, ਡੱਬਿਆਂ ਦੀ ਸਾਈਡ ਤੇ। ਉਹ ਡਿਪਿਕਟ ਕਰਦਾ ਸਾਰਾ ਕੁਛ ਆ। ਜਦੋਂ ਆਪਾਂ ਅਲਾਸਕਾ ਤੋਂ ਐਂਟਰ ਕਰਦੇ ਹਾਂ ਤੇ ਉਦੋਂ ਆ ਬੋਰਡ ਆਉਂਦੇ ਆ। ਮਤਲਬ ਜੇ ਉਦੋਂ ਆਪਾਂ ਅਲਾਸਕਾ ਐਂਟਰ ਕਰ ਗਏ, ਉੱਥੇ ਆ ਜਾਣਾ welcome to Alaska. ਜਦੋਂ ਆਪਾਂ ਕੈਨੇਡਾ ਐਂਟਰ ਕਰਨਾ ਵਾ, ਉੱਥੇ ਆ ਜਾਣਾ, ਸਭ ਤੋਂ ਪਹਿਲੀ ਪ੍ਰੋਵਿੰਸ ਆਉਂਦੀ ਹੈ ਬ੍ਰਿਟਿਸ਼ ਕੋਲੰਬੀਆ, ਉੱਥੇ ਆਉਂਦਾ ਸਭ ਤੋਂ ਪਹਿਲਾਂ welcome to British Columbia. ਫਿਰ ਅੱਗੇ ਜਾ ਕੇ ਯੂਕੋਨ ਦੀ ਆਉਂਦੀ ਪ੍ਰੋਵਿੰਸ ਤੇ ਫਿਰ ਉੱਥੇ ਸ਼ੋ ਬੋਰਡ ਲੱਗਾ ਹੁੰਦਾ ਇਹੋ ਜਿਹਾ ਹੀ, "Welcome to Yukon Territory, larger than life." ਬਸ ਉਹੀ ਹੈ ਕਿ ਹਰੇਕ ਪ੍ਰੋਵਿੰਸ ਦਾ ਆਪਣਾ ਇੱਕ ਬੋਰਡ ਆ। ਆਹ ਅਲਾਸਕਾ ਦਾ ਬੋਰਡ ਆ। ਆ ਜਿਹੜੀ ਬਿਲਡਿੰਗ ਆ, ਅਠਾਰਾਂ ਸੌ ਨੜਿੰਨਵੇਂ ਦੀ ਬਣੀ ਹੋਈ ਆ, ਕਾਫੀ ਪੁਰਾਣੀ ਹਿਸਟੋਰਿਕ ਬਿਲਡਿੰਗ, ਇਹਨੂੰ ਬਸ ਸਾਂਭ ਕੇ ਰੱਖਿਆ ਹੋਇਆ ਵਾ। ਮਤਲਬ ਯੂਨੀਕ ਜਿਹਾ ਡਿਜ਼ਾਈਨ ਵੀ, ਅੰਦਰੋਂ ਵੀ ਬਹੁਤ ਸੋਹਣੀ ਹੈ, ਬਸ ਪ੍ਰੀਜ਼ਰਵ ਕਰਕੇ ਰੱਖਿਆ ਹੋਇਆ ਐਜ਼ ਅ ਹਿਸਟਰੀ ਮੋਨੂਮੈਂਟ।